ਕਹਿੰਦੇ ਨੇ ਜੋ ਲੈਜੈਂਡ ਹੁੰਦੇ ਨੇ ਉਹ ਅਮਰ ਹੋ ਜਾਂਦੇ ਆ, ਤੇ ਇਵੇਂ ਹੀ ਅਮਰ ਹੋ ਗਿਆ ਸਿੱਧੂ ਮੂਸੇਵਾਲਾ। ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਲੋਕਾਂ ਦੇ ਦਿਲ ਟੁੱਟ ਗਏ। ਲੋਕ ਨਹੀਂ ਸੀ ਚਾਹੁੰਦੇ ਕਿ ਮੂਸੇਵਾਲਾ ਇੰਨੀ ਜਲਦੀ ਸਾਨੂੰ ਛੱਡ ਕੇ ਚਲਾ ਜਾਵੇ। ਉਸ ਦੀ ਮੌਤ ਤੋਂ ਬਾਅਦ ਲੋਕ ਚਾਹੁੰਦੇ ਸੀ ਕਿ ਉਹਨਾਂ ਦੇ ਘਰੇ ਉਸ ਦਾ ਛੋਟਾ ਭਰਾ ਹੋਵੇ, ਤੇ ਰੱਬ ਦੀ ਮਿਹਰ ਸਦਕਾ ਸਿੱਧੂ ਉਹਨਾਂ ਦੇ ਘਰੇ ਇੱਕ ਛੋਟਾ ਭਰਾ ਉਹਨਾਂ ਦਾ ਆ ਗਿਆ, ਜਿਸ ਤੋਂ ਬਾਅਦ ਲੋਕ ਬਹੁਤ ਹੀ ਜ਼ਿਆਦਾ ਖੁਸ਼ ਸੀ ਤੇ ਲੋਕਾਂ ਨੇ ਪਰਿਵਾਰ ਨੂੰ ਬਹੁਤ ਹੀ ਜ਼ਿਆਦਾ ਵਧਾਈਆਂ ਦਿੱਤੀਆਂ। ਤੇ ਹੁਣ ਕਾਫੀ ਟਾਈਮ ਤੋਂ ਲੋਕ ਉਸ ਨੂੰ ਦੇਖਣਾ ਚਾਹੁੰਦੇ ਸੀ, ਕਿਉਂਕਿ ਜਨਮ ਤੋਂ ਬਾਅਦ ਉਹਨਾਂ ਦੀ ਝਲਕ ਸੋਸ਼ਲ ਮੀਡੀਆ ਤੇ ਅਜੇ ਤੱਕ ਨਹੀਂ ਦਿਖੀ ਸੀ। ਪਰ ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵੀਡੀਓ 'ਚ ਤੁਸੀਂ ਨਿੱਕਾ ਸਿੱਧੂ ਮੂਸੇਵਾਲਾ ਦੇਖੋਗੇ। ਬਾਪੂ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਛੋਟੇ ਸਿੱਧੂ ਨਾਲ ਲਾਡ ਕਰਦੇ ਪਏ ਨੇ। ਛੋਟਾ ਸਿੱਧੂ ਵੀ ਵਾਹਵਾ ਤੇਜ਼ ਲੱਗਦਾ ਪਿਆ ਏ। ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਵਿੱਚ ਕਿ ਕਿੰਨਾ ਪਤੰਦਰ ਖੁਸ਼ ਏ, ਉੱਠਣ ਨੂੰ ਕਰਦਾ ਏ ਤੇ ਆਖਿਰ ਦੇਖੋ ਉੱਠ ਹੀ ਪੈਂਦਾ ਏ। ਕਿੰਨਾ ਜ਼ਿਆਦਾ ਖੁਸ਼ ਏ, ਮਾਂ ਪਿਓ ਵੀ ਬਹੁਤ ਹੀ ਜ਼ਿਆਦਾ ਖੁਸ਼ ਆ। ਸੱਚੀ ਆ ਵੀਡੀਓ ਦੇਖ ਕੇ ਨਾ ਯਾਰ ਉਹ ਦਿਲ ਬਹੁਤ ਹੀ ਜ਼ਿਆਦਾ ਖੁਸ਼ ਹੋਇਆ। ਨਿੱਕਾ ਸਿੱਧੂ ਬਹੁਤ ਹੀ ਜ਼ਿਆਦਾ ਐਕਟਿਵ ਲੱਗਦਾ ਪਿਆ ਏ। ਲੱਗਦਾ ਏ ਜਲਦੀ ਨਿੱਕਾ ਸਿੱਧੂ ਵੀ ਗਾਉਣ ਲੱਗ ਪਵੇਗਾ। ਸੋ ਅਸੀਂ ਦਿਲ ਤੋਂ ਦੁਆਵਾਂ ਦਿੰਦੇ ਆ ਨਿੱਕੇ ਸਿੱਧੂ ਨੂੰ। ਨਿੱਕੇ ਸਿੱਧੂ ਦੀ ਉਮਰ ਰੱਬ ਲੰਬੀ ਬਖਸ਼ੇ ਤੇ ਇਹ ਵੀ ਵੱਡੇ ਸਿੱਧੂ ਮੂਸੇਵਾਲੇ ਵਾਂਗ ਬਹੁਤ ਹੀ ਵੱਡਾ ਨਾਮ ਬਣਾਵੇ ਤੇ ਲੋਕਾਂ ਨੂੰ ਸਿੱਧੂ ਮੂਸੇਵਾਲੇ ਦੀ ਕਮੀ ਫੀਲ ਨਾ ਹੋਣ ਦੇਵੇ। ਸੋ ਤੁਸੀਂ ਵੀ ਕਮੈਂਟਾਂ 'ਚ ਵਾਹਿਗੁਰੂ ਜੀ ਜਰੂਰ ਲਿਖਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।